ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ DR.JATINDER SINGH MATTU। ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੇ ਵੱਡੇ ਪਿੰਡ ਗੁਲਾੜ ਦੇ ਵਿੱਚ ਆ। ਗੁਲਾੜ ਦੇ ਵਿੱਚ ਅੱਜ ਅਸੀਂ ਆਪਣੀਆਂ ਬੱਚੀਆਂ ਨੇ ਜਿਹੜੀਆਂ ਗੁਲਾੜ ਦੀਆਂ ਤੇ ਜਿਨ੍ਹਾਂ ਨੇ 10ਵੀਂ ਪਲੱਸ 2 ਪਾਸ ਕੀਤੀ ਹੈ ਤੇ ਉਸ ਤੋਂ ਬਾਅਦ ਜ਼ਿੰਦਗੀ 'ਚ ਕਰਨਾ ਕੀ ਹੈ, ਅੱਗੇ ਕਿਹੜੇ-ਕਿਹੜੇ ਕੋਰਸ ਉਹ ਕਰ ਸਕਦੇ ਨੇ, ਔਰ ਖਾਸ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਮਾਲਵੇ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ, ਉਹਦੇ ਵਿੱਚ ਕਿਹੜੇ-ਕਿਹੜੇ ਕੋਰਸ ਚੱਲ ਰਹੇ ਨੇ ਤੇ ਕਿਹੜੇ-ਕਿਹੜੇ ਕੋਰਸ ਪਲੱਸ 2 ਤੋਂ ਬਾਅਦ ਹੁੰਦੇ ਨੇ, ਕਿਹੜੇ-ਕਿਹੜੇ ਕੋਰਸ BA ਤੋਂ ਬਾਅਦ ਹੁੰਦੇ ਨੇ, 10ਵੀਂ ਤੋਂ ਬਾਅਦ ਬੱਚੇ ਨੂੰ ਕਿੱਧਰਲੇ ਪਾਸੇ ਜਾਣਾ ਚਾਹੀਦਾ। ਸੋ ਸਾਨੂੰ ਇੱਕ ਕਮੀ ਬੀਇੰਗ ਇੱਕ ਪਿੰਡ ਦਾ ਬਾਸ਼ਿੰਦਾ ਹੋਣ ਦੇ ਨਾਤੇ ਸਾਨੂੰ ਰਹੀ ਹੈ, ਸਾਡੇ ਬੱਚਿਆਂ ਨੂੰ ਰਹੀ ਹੈ, ਕਿਉਂਕਿ ਅਵੇਅਰਨੈਸ, ਜਾਗਰੂਕਤਾ ਨਹੀਂ ਹੁੰਦੀ ਸਾਡੇ ਬੱਚਿਆਂ ਨੂੰ ਤੇ ਉਹ ਆਪਣਾ ਫਿਊਚਰ ਜਿਹੜਾ ਨਿਸ਼ਾਨਾ ਕੁਝ ਹੋਰ ਹੁੰਦਾ ਤੇ ਲੇਕਿਨ ਨਿਸ਼ਾਨਾ ਕਿਸੇ ਹੋਰ ਪਾਸੇ ਲਾ ਦਿੰਦੇ ਨੇ, ਜਿਹਦੇ ਕਰਕੇ ਸਾਡੇ ਵਿਦਿਆਰਥੀ ਜਿਹੜੇ ਹੈਗੇ ਨੇ ਉਹ ਲਾਈਨ ਤੋਂ ਭਟਕ ਜਾਂਦੇ ਨੇ। ਉਹ ਵਿਦਿਆਰਥੀ ਸਾਡੇ, ਸਾਡੀਆਂ ਬੱਚੀਆਂ, ਸਾਡੇ ਬੱਚੇ, ਸਾਡੇ ਨੌਜਵਾਨ ਸਾਥੀ ਨਿਸ਼ਾਨਾ ਵੱਡੀ ਜਗ੍ਹਾ ਲਾਉਣ, ਨਿਸ਼ਾਨਾ ਆਪਣਾ ਵਿਜ਼ਨ ਵੱਡਾ ਰੱਖਣ, ਕੱਲਾ ਕਾਂਸਟੇਬਲ ਤੱਕ ਹੀ ਨਾ ਸੀਮਿਤ ਰਹਿਣ, ਉਹ ਹਾਈ ਲੈਵਲ ਤੇ IAS ਦੀ ਤਿਆਰੀ ਕਿੱਦਾਂ ਕਰਨੀ ਹੈ, IPS ਕਿੱਦਾਂ ਸਿਲੈਕਟ ਹੋਣਾ, ਤੁਸੀਂ PCS ਕਿੱਦਾਂ ਬਣਨਾ, ਤੁਸੀਂ ਪੰਜਾਬ ਸਿਵਲ ਸਰਵਿਸਿਜ਼ ਦੇ ਕਿੱਦਾਂ ਅਧੀਨ ਆ ਕੇ SDM ਲੱਗ ਸਕਦੇ ਹੋ, ਤਹਿਸੀਲਦਾਰ ਲੱਗ ਸਕਦੇ ਹੋ, ਤੁਸੀਂ ਇੰਸਪੈਕਟਰ ਕਿੱਦਾਂ ਭਰਤੀ ਹੋ ਸਕਦੇ ਹੋ, DSP ਕਿੱਦਾਂ ਲੱਗ ਸਕਦੇ ਹੋ। ਵੱਡੇ ਵੱਡੇ ਸੁਪਨੇ ਦਿਖਾਉਣ ਦਾ ਜਿਹੜਾ ਇੱਕ ਅਸੀਂ ਜਿਹੜਾ ਲਿਆ ਇਨੀਸ਼ੀਏਟਿਵ ਲਿਆ ਹੈਗਾ, ਔਰ ਅਸੀਂ ਪਿੰਡਾਂ ਦੇ ਵਿੱਚ ਆ, ਔਰ ਤਾਂ ਕਿ ਸਾਡੀ ਸਿੱਖਿਆ ਨਾਲ ਅਸੀਂ ਸਾਡੀ ਜਿਹੜੀ ਹਨੇਰਿਆਂ ਨੂੰ ਕੱਟਣ ਵਾਲੀ ਇੱਕ ਰੌਸ਼ਨੀ ਹੈ, ਸਾਡੀ EDUCATION ਹੈ, ਅਸੀਂ ਉਸ EDUCATION ਦੇ ਹਵਾਲੇ ਨਾਲ ਆਪਣੀਆਂ ਬੱਚੀਆਂ ਨੂੰ, ਆਪਣੇ ਬੱਚਿਆਂ ਨੂੰ ਦੱਸੀਏ। ਸੋ ਅੱਜ ਬਹੁਤ ਸਾਰੀਆਂ ਬੱਚੀਆਂ ਨੇ ਔਰ ਬਹੁਤ ਸੋਹਣੇ ਸੋਹਣੇ ਨੰਬਰ ਲਏ ਹੋਏ ਨੇ, 70%, 73%, 80%, 85%, ਬਹੁਤ ਸੋਹਣੇ ਸੋਹਣੇ ਨੰਬਰਾਂ ਨਾਲ ਬੱਚਿਆਂ ਨੇ ਮਾਰ ਕੇ ਮਾਰੇ ਹੋਏ ਨੇ ਪਲੱਸ 2 ਚੋਂ। ਸੋ ਅਸੀਂ ਇਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਕਿਹੜੇ-ਕਿਹੜੇ ਕੋਰਸ ਕਰਾ ਰਹੀ ਹੈ ਉਹਨਾਂ ਬਾਰੇ ਦੱਸਿਆ ਹੈਗਾ, ਔਰ ਅੱਜ ਅਸੀਂ ਇੱਕੋ ਗੱਲ ਕਰਾਂਗੇ ਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਤਾਂ ਮੈਂ ਸਮਝਦਾ ਕਿ ਕਿਸੇ ਵੀ ਪਾਰਟੀ ਦਾ ਏਜੰਡਾ ਜਿਹੜਾ ਹੈਗਾ EDUCATION ਦਾ ਅਲੱਗ ਹੀ ਨਹੀਂ ਰਿਹਾ, ਕਿਉਂਕਿ ਕੋਈ ਵੀ ਉਮੀਦਵਾਰ ਮੈਂ ਤਾਂ ਦੇਖਿਆ ਨਹੀਂ ਕਿ EDUCATION ਦੀ ਗੱਲ ਕਰਦਾ, ਮੈਂ ਤਾਂ ਦੇਖਿਆ ਨਹੀਂ ਕਿ ਉਹਨੇ ਕਿਸੇ ਬਜਟ ਤੇ ਗੱਲ ਕੀਤੀ ਹੋਵੇ ਕਿ ਅਸੀਂ ਜੇ ਸਾਨੂੰ ਚੁਣੋਗੇ ਤਾਂ ਅਸੀਂ EDUCATION ਦੇ ਲਈ ਆਪਣੇ ਹਲਕੇ ਨੂੰ ਕੀ ਦੇਵਾਂਗੇ, ਅਸੀਂ ਸਕੂਲਾਂ ਨੂੰ ਕਿਸ ਪੱਧਰ ਦਾ ਬਣਾਵਾਂਗੇ, ਅਸੀਂ ਕਾਲਜਾਂ ਨੂੰ ਕਿੱਦਾਂ ਅਪਡੇਟ ਕਰਾਂਗੇ, ਅਸੀਂ ਹੋਰ ਯੂਨੀਵਰਸਿਟੀਆਂ ਦੀ ਸਥਾਪਨਾ ਕਿੱਦਾਂ ਕਰਾਂਗੇ। ਸੋ ਅੱਜ ਲੋੜ ਸੀ, ਮੈਂ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਇਹ ਬੇਨਤੀ ਕਰੂੰਗਾ ਕਿ EDUCATION ਹੋਊਗੀ ਤਾਂ ਸਾਡਾ ਪੰਜਾਬ ਖੁਸ਼ਹਾਲ ਹੋਊਗਾ, ਤਾਂ ਸਾਡਾ ਭਾਰਤ ਦੀ ਜਿਹੜੀ ਬੁਨਿਆਦ ਹੈ ਤਕੜੀ ਹੋਊਗੀ। ਜੇ EDUCATION ਰੁਲ ਗਈ, ਸਾਡੇ ਪਿੰਡਾਂ ਦੀਆਂ ਬੱਚੀਆਂ ਰੁਲ ਗਈਆਂ, ਸਾਡੇ ਬੱਚੇ ਰੁਲ ਗਏ, ਤਾਂ ਫਿਰ ਸਾਡਾ ਮਕਸਦ ਕੀ ਰਹਿ ਜਾਊਗਾ? ਅਸੀਂ ਸਰਕਾਰਾਂ ਬਣਾਉਂਦੇ ਇਸ ਕਰਕੇ ਆ ਕਿ ਸਰਕਾਰਾਂ ਸਾਡੇ ਬੱਚਿਆਂ ਦਾ, ਸਾਡੇ ਸਮਾਜ ਦਾ, ਸਾਡੇ ਰੁਜ਼ਗਾਰ ਦਾ, ਸਾਡੇ ਭਵਿੱਖ ਦਾ ਧਿਆਨ ਰੱਖਣ। ਤੇ ਲੇਕਿਨ ਬਹੁਤ ਬਹੁਤ ਘੱਟ ਸੁਣਨ ਨੂੰ ਮਿਲਦਾ। ਸੋ ਇਸ ਕਰਕੇ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਪੰਜਾਬ ਭਰ ਵਿੱਚ ਜਾ ਰਹੇ ਹਾਂ ਔਰ ਹਲਕੇ ਸ਼ੁਤਰਾਣੇ ਦੇ ਪਿੰਡ ਪਿੰਡ ਜਾ ਰਹੇ ਹਾਂ, ਤਾਂ ਕਿ ਸਾਡੇ ਬੱਚੇ ਬੱਚੀਆਂ ਨੂੰ ਅਸੀਂ ਕਿਸੇ ਕਾਬਲ ਬਣਾ ਸਕੀਏ, ਸਾਡੇ ਬੱਚੇ ਬੱਚੀਆਂ ਸਾਡੀ ਕਿਸੇ ਜਾਗਰੂਕਤਾ ਨਾਲ ਕਿਸੇ ਚੰਗੀ ਪੋਜੀਸ਼ਨਾਂ ਤੇ ਪਹੁੰਚ ਸਕਣ। ਸੋ ਮੈਂ ਸਾਡੀਆਂ ਸਾਰੀਆਂ ਬੱਚੀਆਂ ਦਾ, ਸਾਡੇ ਪੰਚਾਇਤ ਦਾ, ਸਾਡੇ ਮੋਹਤਬਰ ਬੰਦਿਆਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇਹ ਸਾਰੇ ਬੱਚੇ ਬੱਚੀਆਂ ਨੂੰ ਜਿਹੜਾ ਸੁਨੇਹਾ ਲਾ ਕੇ ਇੱਥੇ ਬੁਲਾਇਆ ਔਰ ਇਕੱਠੇ ਕੀਤਾ ਔਰ ਇਹ ਅੱਜ ਗਿਆਨ ਦੇ ਜਿਹੜੇ ਸੈਮੀਨਾਰ ਦੇ ਵਿੱਚ ਹਿੱਸਾ ਲਿਆ। ਸੋ ਤੁਹਾਡਾ ਸਾਰੇ ਬੱਚਿਆਂ ਦਾ ਬਹੁਤ-ਬਹੁਤ ਧੰਨਵਾਦ ਵੀ ਔਰ ਤੁਸੀਂ ਅੱਗੇ ਵਧਣਾ ਵੀ ਹੈ। ਜਿਹੜੀਆਂ ਗੱਲਾਂ ਆਪਾਂ ਕੀਤੀਆਂ ਨੇ ਕਿ ਕਿੱਦਾਂ ਤੁਸੀਂ ਕਿਸ ਫੀਲਡ 'ਚ ਜਾਣਾ ਚਾਹੁੰਦੇ ਹੋ, ਆਪਣਾ ਮਕਸਦ ਇੱਕ ਨਜਿੱਠਣਾ ਪੈਣਾ ਆਪਾਂ ਨੂੰ ਸਾਰਿਆਂ ਨੂੰ, ਤਾਂ ਕਿ ਆਪਾਂ ਪੜ੍ਹ ਲਿਖ ਕੇ ਆਪਣੇ ਹਲਕੇ ਸ਼ੁਤਰਾਣੇ ਦਾ, ਆਪਣੇ ਪਿੰਡ ਗਲਾੜ ਦਾ ਔਰ ਆਪਣੇ ਮਾਂ-ਬਾਪ ਦਾ ਨਾਮ ਜਿਹੜਾ ਹੈਗਾ ਪੂਰੇ ਪੰਜਾਬ 'ਚ, ਪੂਰੀ ਦੁਨੀਆ ਤੇ, ਪੂਰੇ ਭਾਰਤ 'ਚ ਰੌਸ਼ਨ ਕਰ ਸਕੀਏ। ਤੁਹਾਡੇ 'ਚ ਕੋਈ ਕਮੀ ਨਹੀਂ। ਅਸੀਂ ਪਿੰਡਾਂ ਦੇ ਬੱਚੇ ਆ ਤੇ ਲੇਕਿਨ ਸਾਡੇ 'ਚ ਕਦੇ ਵੀ ਇਹ ਕੰਪਲੈਕਸ ਨਹੀਂ ਆਉਣਾ ਚਾਹੀਦਾ ਕਿ ਸ਼ਹਿਰਾਂ ਵਾਲੇ ਜ਼ਿਆਦਾ ਪੜ੍ਹਦੇ ਨੇ ਜਾਂ CBSE ਵਾਲੇ ਜ਼ਿਆਦਾ ਪੜ੍ਹਦੇ ਨੇ। ਤੁਸੀਂ ਸਾਰਿਆਂ ਨੇ ਹੀ ਆਪਣੇ ਆਪ ਨੂੰ ਅੰਦਰ ਪੂਰਾ ਕੌਨਫੀਡੈਂਸ ਨਾਲ ਜਿਹੜੀ ਗੱਲ ਕਰਨੀ ਹੈ। ਸੋ ਤੁਹਾਡੇ 'ਚ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ। ਉਹੀ ਗੁੱਥਾ ਦਿਮਾਗ ਦੇ ਵਿੱਚ ਨਾੜਾਂ ਦਾ ਉਹਦੇ ਸ਼ਹਿਰੀ ਬੱਚੇ ਦੇ ਆ, ਉਹੀ ਤੁਹਾਡੇ ਆ। ਬਸ ਗੱਲ ਹੈ ਕਿ ਆਪਣੇ ਆਪ ਨੂੰ ਕੌਨਫੀਡੈਂਸ 'ਚ ਰੱਖਣ ਦੀ ਹੈ ਨਾ।